ਆੜ੍ਹਤੀਆਂ ਦੇ ਵੱਲੋਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀਆਂ ਖਬਰਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਇੱਕ ਹੋਰ ਤਾਜ਼ਾ ਮਾਮਲਾ ਨਾਭਾ ਦੇ ਪਿੰਡ ਅਚਲ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ 30 ਸਾਲਾ ਨੌਜਵਾਨ ਕਿਸਾਨ ਦੇ ਵੱਲੋਂ ਆੜ੍ਹਤੀਏ ਤੋਂ ਤੰਗ ਪਰੇਸ਼ਾਨ ਆ ਕੇ ਖੌਫਨਾਕ ਕਦਮ ਚੁੱਕ ਲਿਆ ਗਿਆ। ਉਸ ਦੇ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਗਈ ਹੈ, ਜੀਵਨ ਲੀਲਾ ਸਮਾਪਤ ਕਰ ਲਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਾਂ ਇਹ ਨੌਜਵਾਨ ਮੁੰਡਾ ਹੈ, 30 ਸਾਲ ਮਹਿਜ਼ ਉਮਰ ਹੈ। ਤਾਂ ਆੜ੍ਹਤੀਆ ਲਗਾਤਾਰ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਮਾਪਿਆਂ ਦਾ ਇਕਲੌਤਾ ਪੁੱਤ ਸੀ, ਪਿਤਾ ਦੀ ਵੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ। ਇੱਕ ਸਾਲ ਹਜੇ ਵਿਆਹ ਨੂੰ ਹੋਇਆ ਸੀ, ਪਤਨੀ ਪੇਕੇ ਗਈ ਹੋਈ ਸੀ ਤੇ ਗਰਭਵਤੀ ਸੀਗੀ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਬੜੀ ਲੋੜ ਸੀਗੀ ਪਰਿਵਾਰ ਨੂੰ ਇਸ ਵੇਲੇ, ਤਾਂ ਇਸੇ ਵੇਲੇ ਹੀ ਇਸ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ 30 ਸਾਲ ਦਾ ਅਮਰਿੰਦਰ ਸਿੰਘ ਹੈ, ਜਿਸ ਦੇ ਵੱਲੋਂ ਏਡਾ ਵੱਡਾ ਖੌਫਨਾਕ ਕਦਮ ਚੁੱਕਿਆ ਗਿਆ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਅਮਰਿੰਦਰ ਸਿੰਘ ਪਰਿਵਾਰ ਦਾ ਇਕਲੌਤਾ ਪੁੱਤ ਸੀ ਤੇ ਬਾਪ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਧਰ ਪੁਲਿਸ ਨੇ ਸੰਦੀਪ ਸੋਨੂ ਆੜ੍ਹਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਆਤਮ ਹੱਤਿਆ ਦੇ ਲਈ ਮਜਬੂਰ ਕਰਨ ਤਹਿਤ ਮਾਮਲਾ ਦਰਜ ਕੀਤਾ ਗਿਆ। ਤਾਂ ਪਰਿਵਾਰ ਦਾ ਇਕਲੌਤਾ ਪੁੱਤ, ਜਿਸ ਨੇ ਆੜ੍ਹਤੀਏ ਤੋਂ ਤੰਗ ਆ ਕੇ ਇਹ ਖੁਦਕੁਸ਼ੀ ਕੀਤੀ ਗਈ ਹੈ, ਐਡਾ ਵੱਡਾ ਖੌਫਨਾਕ ਕਦਮ ਉਸ ਦੇ ਵੱਲੋਂ ਚੁੱਕਿਆ ਗਿਆ। ਤਾਂ ਮ੍ਰਿਤਕ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਅਮਰਿੰਦਰ ਸਿੰਘ ਨੂੰ ਆੜ੍ਹਤੀਆ ਲਗਾਤਾਰ ਪਰੇਸ਼ਾਨ ਕਰ ਰਿਹਾ ਸੀ, ਜਿਸ ਕਰਕੇ ਉਸ ਦੇ ਵੱਲੋਂ ਐਡਾ ਵੱਡਾ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਇਸ ਮੌਕੇ ਇਸ ਬਾਬਤ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ, ਪਰਿਵਾਰ ਦਾ ਕੀ ਕਹਿਣਾ?
ਜਿਹੜਾ ਆੜ੍ਹਤੀਏ ਵੱਲੋਂ ਪਰੇਸ਼ਾਨ ਸੀ ਇਹ, ਮਤਲਬ ਵੀ ਤਾਂ ਕਰਕੇ ਉਹਨੇ ਸੁਸਾਈਡ ਕਰ ਲਿਆ। ਤੇ ਪਹਿਲਾਂ ਵੀ ਇਹਦਾ ਮਤਲਬ ਵੀ ਜਿਵੇਂ ਠੇਕੇ ਵਗੈਰਾ 'ਤੇ ਦਿੰਦਾ ਸੀ, ਜ਼ਮੀਨ ਠੇਕੇ ਦਿੰਦਾ ਸੀ, ਉਹਨੂੰ ਰੋਕ ਰਕਾਈ ਹੋਈ ਜਾਂਦੀ ਸੀ। ਜਿਵੇਂ ਕਿਸੇ ਇੱਕ ਸਾਡੇ ਪਿੰਡ ਦੇ ਹਰੀ ਸਿੰਘ ਸੀ ਜੀ, ਉਹਨੂੰ ਠੇਕੇ ਦਿੱਤੀ ਪਿਛਲੇ ਵਾਰੀ, ਉਹਨਾਂ ਨਾਲ ਵੀ ਕਲੇਸ਼ ਪਕੜ ਗਿਆ ਕਾਫੀ ਜ਼ਿਆਦਾ, ਤਾਂ ਕਰਕੇ ਉਹਨੇ ਕਰ ਲਿਆ।
ਤੁਹਾਡੇ ਨਾਲ ਕੀ ਗੱਲ ਹੋਈ ਆੜ੍ਹਤੀ?
ਕੱਲ੍ਹ ਫੋਨ ਆਇਆ ਸੀ ਜੀ, ਮਤਲਬ ਕਹਿ ਰਿਹਾ ਸੀ ਵੀ ਮਰ ਗਿਆ ਕਿ ਨਹੀਂ? ਮੈਂ ਕਿਹਾ ਨਹੀਂ, ਵੀ ਹੋਸਪਿਟਲ 'ਚ ਆ, ਵੀ ਚੱਲ ਆ ਚੱਲਦਾ, ਅਤੇ ਨਹੀਂ ਕਿਹਾ ਕਰ ਲਓ ਤਿਆਰੀ।
ਕੀ ਨਾਮ ਆੜ੍ਹਤੀ ਦਾ?
ਸੋਨੂੰ, ਸੰਦੀਪ ਕੁਮਾਰ ਜੀ, ਉਹਦਾ ਮੁੰਡਾ ਬ੍ਰਦਰ ਸੋਨੂੰ, ਸੋਨੂੰ ਅਤੇ ਮੋਨੂੰ, ਮਤਲਬ ਮਾਲਵਾ।
ਜਿਹੜੇ ਮੁੰਡੇ ਨੇ ਜਿਹੜੇ ਮੁੰਡੇ ਨੇ ਕੰਮ ਕੀਤਾ, ਉਹਦਾ ਨਾਮ ਕੀ ਹੈ?
ਅਮਰਿੰਦਰ ਸਿੰਘ।
ਕਿੰਨੇ ਸਾਲਾਂ ਦਾ?
ਇਹ 30-32 ਸਾਲ।
ਕਿਵੇਂ ਕੀਤਾ ਉਹਨੇ?
ਮਤਲਬ ਪਿਸਟਲ ਨਾਲ ਹੀ ਗੋਲੀ ਮਾਰੀ ਜੀ ਆਪਣੇ।
ਮੇਨ ਕਾਰਨ ਕੀ ਮੰਨਦੇ ਹੋ ਤੁਸੀਂ ਜਿੰਨਾ ਕੁ
ਜਿਵੇਂ ਉਹਦੀ ਮਾਤਾ ਨੇ ਬਿਆਨ ਦਿੱਤੇ ਨੇ ਜੀ ਅੱਜ ਉਹਨੇ ਤਾਂ ਇਹੀ ਕਿਹਾ ਵੀ ਇਹਨਾਂ ਦੀ ਉਹਦੇ ਕਰਕੇ ਜ਼ਿਆਦਾ ਡਿਪਰੈਸ਼ਨ, ਇਹੀ ਉਹਦੇ ਕਰਕੇ ਉਹ ਕੀਤਾ।
ਕਿੰਨੇ ਕੁ ਪੈਸੇ ਦਾ ਆਇਆ ਮਾਮਲਾ ਸਾਹਮਣੇ ਸੀ ਲੈਣ ਦਾ?
ਪਰਿਵਾਰ
ਪੈਸੇ ਦਾ ਆਪਾਂ ਨੂੰ ਰਾਊਂਡ ਫਿਗਰ ਤਾਂ ਜੀ ਪੂਰੀ ਪਤਾ ਹੀ ਨਹੀਂ। ਪਹਿਲਾਂ ਸ਼ੁਰੂਆਤ 'ਚ 10 12 ਕੁ ਪੈਣ ਅਤੇ ਫਿਰ 8 ਸੀ, 10 12, ਫਿਰ 18 20 ਏਕੜ, ਕੋਈ ਪ੍ਰੋਪਰ ਦਾ ਨਹੀਂ ਹੈਗਾ ਜੀ ਆਪਾਂ ਨੂੰ ਪਤਾ ਇਹਦਾ ਕਲੀਅਰ।
ਮੁੰਡੇ ਨਾਲ ਤੁਹਾਡੀ ਕਦੋਂ ਗੱਲ ਹੋਈ ਲਾਸਟ ਤੇ?
ਮਨ ਪਰਸੋਂ ਚੌਥੇ, ਮਤਲਬ ਇਦੋਂ ਲੱਗਣ ਤੋਂ ਪਹਿਲਾਂ 2 ਕੁ ਦਿਨ।
ਤੇ ਕੀ ਗੱਲਾਂ ਕੀਤੀਆਂ ਗਈਆਂ?
ਉਹ ਤਾਂ ਇਹੀ ਜ਼ਮੀਨ ਦੀ ਉਹ ਕਰ ਰਿਹਾ ਸੀ ਜੀ ਵੀ ਠੇਕੇ 'ਤੇ ਮੈਂ ਐਤਕੀ ਕਰਨੀ ਆ ਖੇਤੀ, ਐਂ ਕਰਨੀ ਆ, ਬਾਹ ਕਰਨੀ ਆ। ਜਿਵੇਂ ਉਹਦੀ ਮਾਤਾ ਕਹਿੰਦੀ ਆ ਵੀ ਖੇਤੀ ਕਰਨ ਦਾ ਹੈਗਾ ਸੀ, ਪਰ ਉਹ ਕਹਿੰਦੀ ਵੀ ਜੇ ਮੈਂ ਖੇਤੀ ਕਰਦਾ ਫਿਰ ਵੀ ਮੈਨੂੰ ਉਹ ਕਰੀ ਜਾਂਦਾ, ਚੱਕਰਾਂ 'ਚ ਪਾਈ ਜਾਂਦਾ ਵੀ ਫਸਲ ਨਹੀਂ ਵੇਚਣ ਦੇਣੀ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਇਕੱਲੇ ਹੀ ਸੀ ਜੀ, ਉਹਦੇ ਡੈਡੀ ਦੀ ਡੈਥ ਹੋਈ ਆ, ਇਕੱਲੇ ਹੀ ਆ। ਇੱਕ ਉਹਦੀ ਮਦਰ ਰਹਿ ਗਈ, ਹੋਰ ਕੋਈ ਨਹੀਂ।
ਮੁੰਡਾ ਮੈਰਿਡ ਸੀ ਉਹ?
ਮੈਰਿਜ।
ਕਿੰਨੇ ਸਾਲ ਪਹਿਲਾਂ ਹੋ ਗਿਆ?
ਸਾਲ ਕੁ ਪਹਿਲਾਂ।
ਇਹ ਬਈ ਮੰਨਣ ਵਾਲੀ ਦਾ ਸਾਰੇ ਪਿੰਡ ਦਾ ਯਾਰ, ਪਰਿਵਾਰ ਦੇ ਕਹਿਣ ਦੇ ਮੁਤਾਬਕ ਵੀ ਜਿਹੜਾ ਆੜ੍ਹਤੀ ਆ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ। ਅਸੀਂ ਵੀ ਇੱਕ ਦੋ ਵਾਰ ਆੜ੍ਹਤੀ ਕੋਲੇ ਪੇਸ਼ ਹੋਏ, ਇਹਨਾਂ ਗੱਲਾਂ ਬਾਤਾਂ ਲੈ ਕੇ। ਆੜ੍ਹਤੀ ਕਿਸੇ ਗੱਲ ਤੇ ਨਹੀਂ ਹੁੰਦਾ ਸੀ, ਉਹਦੇ ਕਹਿੰਦੇ ਪੈਸੇ ਵੱਧ ਲਿਖੀ ਬੈਠੇ, ਜੋ ਵੀ ਇਹਦਾ ਹਿਸਾਬ ਕਿਤਾਬ ਸੀ ਕਰਨਾ ਨਹੀਂ ਚਾਹੁੰਦਾ ਸੀ। ਪਰ ਜੇ ਕਿਸੇ ਨੂੰ ਜ਼ਮੀਨ ਠੇਕੇ ਤੇ ਦਿੰਦਾ ਸੀ ਤਾਂ ਉਹਨੂੰ ਰੋਕਦਾ ਸੀ ਜਾ ਕੇ। ਹੁਣ ਇਹ ਮੁੰਡਾ ਪਤਾ ਲੱਗਿਆ ਵੀ ਆਪ ਖੇਤੀ ਕਰਨੀ ਚਾਹੁੰਦਾ ਸੀ, ਪਰ ਇਹ ਡਰਦਾ ਸੀ ਮੈਨੂੰ ਫਸਲ ਨਹੀਂ ਵੱਢਣ ਦੇਣੀ ਆੜ੍ਹਤੀਆਂ ਨੇ, ਵੱਢਣ ਵੀ ਨਹੀਂ ਧਮਕੀਆਂ ਦਿੰਦਾ ਸੀ, ਸੁਨੇਹੇ ਭੇਜਦਾ ਸੀ ਵੀ ਤੂੰ ਫਸਲ ਬੀਜੇਂਗਾ ਤਾਂ ਮੈਂ ਤੇਰੀ ਵੱਢੂੰਗਾ। ਇਹ ਚੀਜ਼ ਤੋਂ ਪਰੇਸ਼ਾਨ ਹੋ ਕੇ ਨਾ ਇਹ ਕਰਨ ਲੱਗੇ।
ਕਿੰਨੇ ਕੁ ਲੱਖ ਦਾ ਲੈਣ ਦੇਣ ਚੱਲਦਾ ਪਿਆ?
ਕੋਈ 8-10 ਲੱਖ ਰੁਪਏ ਦਾ ਦੱਸਦੇ ਨੇ, ਬਾਕੀ ਦਾ ਪ੍ਰੋਪਰ ਹੁਣ ਉਹਨਾਂ ਨੂੰ ਪਤਾ ਹੋਊ ਕਿੰਨਾ ਹੈ।
ਤੁਹਾਡੀ ਪਹਿਲਾਂ ਗੱਲ ਹੋਈ ਹੈ ਇਸ ਟੌਪਿਕ ਤੇ, ਤੁਹਾਨੂੰ ਦੱਸਿਆ ਵਾ?
ਬਿਲਕੁਲ, ਉਹ ਆੜ੍ਹਤੀ ਦਾ ਅਸੀਂ ਮੇਰੇ ਪਿੰਡ ਦਾ ਹੋਰ ਮੈਟਰ ਦੀ ਉਹ ਸਮਝੌਤੇ 'ਚ ਗਏ ਤੇ ਉਹ ਕਹਿੰਦਾ ਮੈਂ ਇਹ ਮੁੰਡੇ ਤੋਂ ਪੈਸੇ ਲੈਣੇ ਨੇ। ਅਸੀਂ ਕਿਹਾ ਵੀ ਸਾਡੇ ਕੋਲ ਆ, ਅਸੀਂ ਘਰੇ ਬੁਲਾ ਲੈਂਦੇ ਹਾਂ, ਪੰਚਾਇਤ 'ਚ ਬੁਲਾ ਲਾਂਗੇ, ਪਰ ਇਹ ਮੁੜ ਕੇ ਸਾਡੇ ਕੋਲ ਆਇਆ ਨਹੀਂ।
ਹੂੰ।
ਜੇ ਇਹਦਾ ਕੋਈ ਦੇਣ ਲੈਣਾ ਹੁੰਦਾ ਤਾਂ ਜ਼ਰੂਰ ਪੰਚਾਇਤ ਨਾਲ ਸੰਪਰਕ ਬਣਾਉਂਦਾ।
ਤੁਹਾਡੇ ਕੋਲ ਆਏ ਨਹੀਂ?
ਬਿਲਕੁਲ ਵੀ ਨਹੀਂ ਆਇਆ ਜੀ।
ਡੈਥ ਕਦੋਂ ਹੋਈ ਹੈ?
ਡੈਥ ਤਾਂ ਅੱਜ ਸਵੇਰੇ ਹੀ ਹੋਈ ਹੈ ਜੀ।
ਪਹਿਲਾਂ ਇਲਾਜ ਵੀ ਚੱਲ ਰਿਹਾ ਵਾ?
ਹਾਂ, 2-3 ਦਿਨਾਂ ਤੋਂ ਇਲਾਜ ਵੀ ਬਣਾਉਂਦੇ ਆ।
ਗੋਲੀ ਕਿੱਥੇ ਮਾਰੀ?
ਇਹ ਮੱਥੇ 'ਚ ਮਾਰੀ ਪੁਤਲੀ 'ਚ ਇੱਧਰ ਸਾਈਡ 'ਤੇ ਜੀ।
ਅਚਲ ਦੇ ਵਿੱਚ ਨੌਜਵਾਨ ਨੇ ਆਪਦੇ ਗੋਲੀ ਮਾਰੀ ਆ। ਲੋਕਾਂ ਤੋਂ ਸੁਣਨ ਨੂੰ ਗੱਲ ਮਿਲੀ ਆ, ਕਿਉਂਕਿ ਮੇਰਾ ਪਿੰਡ 2 ਕਿਲੋਮੀਟਰ ਦੂਰ ਆ। ਜਦੋਂ ਗੋਲੀ ਲੱਗੀ ਆ ਸ਼ਾਮ ਨੂੰ, ਇਸ ਟਾਈਮ ਮੈਨੂੰ ਫੋਨ ਆਏ ਨੇ। ਪਰ ਉਹ ਗੋਲੀ ਲੱਗਣ ਦਾ ਕਾਰਨ ਇਹਨੂੰ ਆੜ੍ਹਤੀਆ ਤੰਗ ਪਰੇਸ਼ਾਨ ਕਰਦਾ ਸੀ, ਕਿਉਂਕਿ ਉਸ ਆੜ੍ਹਤੀਏ ਕੋਲੇ ਮੈਂ ਵੀ ਇੱਕ ਦੋ ਵਾਰ ਗਿਆ, ਪਰ ਉਹ ਆੜ੍ਹਤੀਆ ਇਹੀ ਗੱਲ ਕਹਿੰਦਾ ਸੀ ਵੀ ਜਿਹੜਾ ਵੀ ਇਹਦੀ ਜ਼ਮੀਨ ਠੇਕੇ ਤੇ ਵਾਹੂਗਾ, ਮੈਂ ਉੱਥੇ ਵੀ ਕਾਰਵਾਈ ਕਰੂੰਗਾ, ਉਹਨੂੰ ਫਸਲ ਨਹੀਂ ਵੱਢਣ ਦਿੰਦਾ। ਉਹ ਇਹਦੀ ਜ਼ਮੀਨ ਨੂੰ ਠੇਕੇ ਤੇ ਚੜ੍ਹਨ ਤੋਂ ਰੋਕਦਾ ਸੀਗਾ। ਆ ਸਾਰੇ ਪਿੰਡ ਦੇ ਗਵਾਹ ਖੜੇ ਨੇ, ਕੱਲੇ ਕੱਲੇ ਨੂੰ ਪੁੱਛ ਸਕਦੇ ਹੋ। ਹਰੀ ਸਿੰਘ ਨੇ ਜ਼ਮੀਨ ਠੇਕੇ ਤੇ ਲਈ ਆ, ਉਹਦਾ ਇੱਕ ਹਿਸਾਬ ਹਰੀ ਸਿੰਘ ਦਾ ਉਹਦੇ ਨਾਲ ਹੋਇਆ ਹੋਇਆ ਸੀ ਸਾਰਾ। ਉਹ ਕਹਿੰਦਾ ਤੇ ਇਹਦੀ ਜ਼ਮੀਨ ਠੇਕੇ ਤੇ ਲਈ ਆ, ਉਹਦਾ ਚੱਕ ਕੇ ਚੈੱਕ ਅਦਾਲਤ ਚ ਲਾਤਾ ਝੂਠਾ। ਜਥੇਬੰਦੀ ਦੇ ਆਗੂਆਂ ਨੇ ਬੈਠ ਕੇ ਸਮਝੌਤਾ ਕਰਾਇਆ, ਫਿਰ ਵੀ 50,000 ਰੁਪਇਆ ਦੇ ਕੇ ਆੜ੍ਹਤੀਏ ਨੂੰ ਉਹਨਾਂ ਦਾ ਸਮਝੌਤਾ ਕਰਾਇਆ ਵੀ ਉਹਨੂੰ ਫਸਲ ਵੱਢ ਲੈਣ ਦੇ ਭਾਈ ਨਾ ਠੇਕੇ ਦੇ ਗਾਂਹ ਨੂੰ ਨਹੀਂ ਲਊਗਾ। ਜਿਹੜੀ ਉਹ ਮੁੰਡਾ ਮੈਂ ਮੇਰੇ ਮੁਤਾਬਕ ਮੰਨ ਲਓ ਦੀ ਜ਼ਮੀਨ ਦੀ ਜਿਹੜੀ ਆਮਦਨ ਆ ਉਹ ਖਤਮ ਹੁੰਦੀ ਨਹੀਂ ਤੇ ਗਾਹਾਂ ਨੂੰ ਕੋਈ ਠੇਕੇ ਤੇ ਲੈ ਨਹੀਂ ਰਿਹਾ, ਕਿਉਂ ਆੜ੍ਹਤੀ ਦੇ ਸੁਨੇਹੇ ਆਉਂਦੇ ਵੀ ਜੇ ਕੋਈ ਠੇਕੇ ਤੇ ਜ਼ਮੀਨ ਲਊਗਾ ਤਾਂ ਮੈਂ ਉਹਨੂੰ ਫਸਲ ਨਹੀਂ ਵੱਢਣ ਦਿੰਦਾ। ਇਸ ਕਰਕੇ ਇਹਨੂੰ ਇਹ ਡਰ ਹੋ ਗਿਆ ਵੀ ਜਦ ਮੇਰੀ ਜ਼ਮੀਨ ਹੀ ਠੇਕੇ ਤੇ ਜਾਊਗੀ, ਮੇਰੇ ਕੋਲ ਆਮਦਨ ਕੋਈ ਹੈ ਹੀ ਨਹੀਂ, ਮੈਂ ਖਾਊਂਗਾ ਕੀ? ਇੱਥੇ ਆ ਕੋਈ ਡਿਪਰੈਸ਼ਨ ਚ ਆ ਕੇ ਆਹ ਕਦਮ ਉਠਾਇਆ।
ਕੀ ਨਾ ਆੜ੍ਹਤੀ ਜਿਹੜਾ?
ਆੜ੍ਹਤੀਆ ਜਿਹੜਾ ਆਪਣਾ ਸੁਰਿੰਦਰ ਗਰਗ ਆ, ਉਹਦਾ ਬੇਟਾ ਸੰਦੀਪ ਕੁਮਾਰ, ਉਹਨੂੰ ਸੋਨੀ ਕਹਿੰਦੇ ਨੇ, ਕਿਉਂਕਿ ਮੈਂ 2-3 ਵਾਰ ਜਾ ਕੇ ਆਇਆ ਉਹਦੇ ਕੋਲੇ ਇਸੇ ਮੈਟਰ ਦੇ।
ਹੂੰ।
ਇਹਨਾਂ ਦੇ ਪਿੰਡ ਦੇ ਇੱਕ ਦੋ ਮੈਟਰ ਹੋਰ ਵੀ ਨੇ, ਉਹਨਾਂ ਦੇ ਵੀ ਝੂਠੇ ਚੈੱਕ ਅਦਾਲਤਾਂ ਦੇ ਵਿੱਚ ਲਾਈ ਬੈਠਾ। ਆਹ ਸਾਡੇ ਕੋਲੇ ਮੇਜਰ ਸਿੰਘ ਜੀ ਖੜੇ ਨੇ, ਇਹਨਾਂ ਦਾ ਬੇਟੇ ਦਾ ਹਿਸਾਬ ਹੋਇਆ, ਕਲੀਅਰ ਚਿੱਟ ਸਾਨੂੰ ਮਿਲੀ ਹੋਈ ਆ। ਇਹਨਾਂ ਨੇ ਚੈੱਕ ਮੰਗਿਆ ਵੀ ਕਲੀਅਰ ਚਿੱਟ ਦੇਤੀ, ਸਾਡਾ ਚੈੱਕ ਦੇ ਦੇ। ਦੇ ਦੂੰਗਾ ਜੀ, ਹਾਲੇ ਇੱਥੇ ਪਿਆ ਉੱਥੇ ਪਿਆ, ਮੈਂ ਲੱਭ ਕੇ ਦਊਂਗਾ। ਪਰ ਜਦੋਂ ਕੁਛ ਟਾਈਮ ਲੰਘ ਗਿਆ ਸਾਲ, ਤਾਂ ਉਹ ਚੈੱਕ ਅਦਾਲਤ ਚ ਲਾਤਾ। ਇਹਨਾਂ ਦਾ ਟਰੈਕਟਰ ਘੇਰ ਲਿਆ ਐਤਕੀ ਜੀਰੀ ਦੇ ਸੀਜ਼ਨ ਵੇਲੇ। ਅਸੀਂ ਟਰੈਕਟਰ ਨੂੰ ਆਪ ਛੁਡਾ ਕੇ ਲੈ ਕੇ ਗਏ। ਉਹ ਟਾਈਮ ਇਹ ਭੱਜ ਗਿਆ ਦੁਕਾਨ ਦੇ ਵਿੱਚੋਂ, ਅਸੀਂ ਧਰਨਾ ਲਾਇਆ ਦੁਕਾਨ ਦੇ ਮੂਹਰੇ ਵੀ ਤੂੰ ਟਰੈਕਟਰ ਕਿਉਂ ਘੇਰਿਆ, ਤੇਰਾ ਲੱਖ ਹੋਊਗਾ, 50,000 ਹੋਊਗਾ, ਹੋਰ ਤਾਂ ਤੇਰਾ ਜ਼ਿਆਦਾ ਹੋਣਾ ਹੀ ਤੇਲ ਦਾ, ਜੇ ਕੋਈ ਕਹਿੰਦਾ ਵੀ ਆ ਤੂੰ 7-8 ਲੱਖ ਦੀ ਮਸ਼ੀਨਰੀ ਘੇਰੀ ਖੜਾ। ਉਹ ਟਾਈਮ ਵੀ ਸਾਨੂੰ ਇਹ ਦੇਖਿਆ ਵੀ ਇਹ ਤੇ ਦੁਖੀ ਹੋ ਕੇ ਲੋਕ ਆਤਮ ਹੱਤਿਆ ਵੱਲ ਨੂੰ ਵਧਣਗੇ, ਕਿਉਂਕਿ ਕਿਸਾਨ ਅੱਜ ਕਰਜ਼ੇ 'ਚ ਡੁੱਬਿਆ ਹੋਇਆ। ਕਿਸਾਨ ਨੂੰ ਤਾਂ ਚਿੰਤਾ ਹੋਰ ਬਹੁਤ ਆ, ਪਰ ਜਦੋਂ ਇਹੋ ਜਿਹੇ ਲੋਕ ਤੰਗ ਪਰੇਸ਼ਾਨ ਕਰਦੇ ਨੇ, ਫੋਨ ਤੇ ਧਮਕੀਆਂ ਦਿੰਦੇ ਨੇ, ਤਾਂ ਇਹੀ ਕਦਮ ਚੱਕਣਗੇ ਲੋਕ।
ਹੁਣ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ 'ਚ ਭੇਜਿਆ ਜਾਵੇ, ਕਿਉਂਕਿ ਇੱਕ ਕਿਸਾਨ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਕਿਸਾਨ ਵੀ ਇਸ ਤਰ੍ਹਾਂ ਦੇ ਮਿਲਣਗੇ। ਇੱਕ ਨਹੀਂ ਹੈ, ਬਹੁਤ ਕਿਸਾਨ ਨੇ ਜਿਹੜੇ ਮੇਰੇ ਕੋਲੇ ਆਉਂਦੇ ਨੇ ਵੀ ਸਾਡਾ ਰੁਪਈਆ ਲਿਆ ਹੋਇਆ 2 ਲੱਖ ਆ ਜੀ, 4 ਲੱਖ ਲਿਖੀ ਬੈਠਾ।
ਤੇ ਨਾਲ ਬੜੇ।
ਹਾਂਜੀ, ਸਾਡੇ ਨਾਲ ਪੜ੍ਹਿਆ, 2012 ਤੋਂ ਸਾਡੇ ਨਾਲ ਹੀ ਸੀ। ਆੜ੍ਹਤੀ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ।
ਹੂੰ।
ਇਹ ਇਕੱਲਾ ਰਹਿਣ ਲੱਗ ਗਿਆ, ਬਹੁਤ ਡਿਪਰੈਸ਼ਨ 'ਚ ਚਲਾ ਗਿਆ। ਫਿਰ ਉਹ ਤੋਂ ਬਾਅਦ ਇਹ ਦੱਸਦਾ, ਇਹ ਜੇ ਨਾਭੇ ਆਉਂਦਾ, ਇਹਨੇ ਨਾਭੇ ਪਿੱਛੇ ਆ ਜਾਣਾ ਉਹਨੇ, ਮਤਲਬ ਇਹਨੂੰ ਬੌੜਾਂ ਗੇਟੇ ਆਉਣਾ ਬੰਦ ਕਰ ਦਿੱਤਾ ਸੀ। ਇਹ ਉੱਧਰ ਦੀ ਸਾਧੂ ਹੇੜੀ ਵੱਲ ਦੀ ਜਾਂਦਾ ਵਿਚਾਰਾ, ਕਿਤੇ ਲੁੱਕ ਕੇ ਕਿਤੇ ਕਿਤੇ ਮੰਡੀ ਜਾਂਦਾ, ਉੱਥੇ ਇਹਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਇਹਨੇ।
ਹੂੰ।
ਸਾਰਾ ਘਰ ਪਰਿਵਾਰ ਵਧੀਆ ਸੀ, ਡਿਪੂ ਸੀਗਾ, ਡੈਡੀ ਸਾਹਿਬ ਦਾ ਪਰਿਵਾਰ ਵਧੀਆ ਸੀ, ਕੰਮ ਬਹੁਤ ਵਧੀਆ ਸੀ, ਪਰ ਇਹਨੇ ਨਜਾਇਜ਼ ਬਹੁਤ ਤੰਗ ਕਰਿਆ ਆੜ੍ਹਤੀ ਨੇ।
ਹੂੰ।
ਹਾਂਜੀ।
ਇਹਦੇ ਫਾਦਰ ਦੀ ਡੈਥ ਹੋ ਗਈ ਸੀ?
ਹਾਂ, ਇਹਦੀ ਉਹ ਵੀ ਡਿਪਰੈਸ਼ਨ 'ਚ ਇਸੇ ਗੱਲ ਦੀ ਤੰਗ ਪਰੇਸ਼ਾਨ ਜ਼ਿਆਦਾ ਕਰਿਆ ਜੀ ਇਹਨਾਂ ਨੇ, ਉਹਦੇ ਕਰਕੇ ਇਹਨਾਂ ਦੀ ਵੀ ਡੈਥ ਹੋ ਗਈ ਸੀ ਪਹਿਲਾਂ ਫਾਦਰ ਸਾਹਿਬ ਦੇ 1.5-2 ਸਾਲ ਪਹਿਲਾਂ।
ਤੇ ਮੈਰਿਡ ਵੀ ਸੀ?
ਹਾਂਜੀ, ਮੈਰਿਜ ਹੁਣ 1 ਸਾਲ ਪਹਿਲਾਂ ਵਿਆਹ ਹੋਇਆ ਸੀ, ਹੁਣ ਜਵਾਕ ਵੀ ਹੋਣਾ ਸੀ। ਹਾਂਜੀ, ਘਰ ਪਰਿਵਾਰ ਕੋਈ ਰਹੀ ਨਹੀਂ ਪਿੱਛੇ, ਹੁਣ ਇਕੱਲੀ ਮਾਤਾ ਰਹਿ ਗਈ ਵਿਚਾਰੇ। ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ, ਫਿਰ ਇਹਨਾਂ ਦੀ ਹੋਈ, ਪਿੱਛੇ ਘਰੇ ਖਰਾਬ ਹੋ ਗਿਆ।
ਇਹ ਹੈਗਾ ਜੀ, ਇਹਨੇ ਮੁੰਡੇ ਨੇ ਆਪਣੇ ਲਾਇਸੈਂਸ ਰਿਵਾਲਵਰ ਨਾਲ 2 ਦਿਨ ਪਹਿਲਾਂ ਸ਼ਾਮ ਨੂੰ 7:30 ਵਜੇ ਆਪਣੇ ਆਪ ਨੂੰ ਆਪਣੇ ਘਰੇ ਹੀ ਸ਼ੂਟ ਕਰ ਲਿਆ ਸੀ, ਗੋਲੀ ਮਾਰ ਲਈ ਸੀ ਔਰ ਅੱਜ ਉਹਦੀ ਜੇਰੇ ਇਲਾਜ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ। ਉਹਦੇ ਵਿੱਚ ਉਹਨਾਂ ਦੀ ਮਾਤਾ ਜੀ ਨੇ ਬਿਆਨ ਲਿਖਾਇਆ ਹੈਗਾ ਕਿ ਇਹਨਾਂ ਦੇ ਆੜ੍ਹਤੀ ਹੈਗੇ ਨੇ ਸੋਨੂ ਮੋਨੂ ਨਾਂ ਦੇ ਦੋ, ਛੱਜੂ ਭੱਟ ਦੇ ਰਹਿਣ ਵਾਲੇ। ਉਹਨਾਂ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਜਿਹਦੇ ਕਰਕੇ ਉਹ ਜਿਹੜਾ ਲੜਕਾ ਪਰੇਸ਼ਾਨ ਰਹਿੰਦਾ ਸੀਗਾ। ਉਹਨਾਂ ਦੇ ਬਿਆਨ ਮੁਤਾਬਕ ਵੀ ਉਹਨਾਂ ਤੋਂ ਜਿਹੜਾ ਹੈਗਾ ਬੜਾ ਤੰਗ ਸੀਗਾ, ਉਹ ਤੋਂ ਉਹ ਤੰਗ ਹੋ ਕੇ ਉਹਨੇ ਜਿਹੜਾ ਹੈਗਾ ਖੁਦਕੁਸ਼ੀ ਕਰਨ ਵਾਲਾ ਸਟੈਪ ਚੁੱਕਿਆ।
ਕਿੰਨੀ ਕੁ ਪੈਸਿਆਂ ਦਾ?
ਨਹੀਂ, ਫਿਲਹਾਲ ਉਹਨਾਂ ਨੇ ਇਹੀ ਦੱਸਿਆ ਹੈਗਾ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ, ਕੋਈ ਚੈੱਕ ਵੀ ਇਹਨਾਂ ਨੇ ਦਿੱਤੇ ਸੀ, ਉਹ ਵੀ ਮਿਸਯੂਜ਼ ਕੀਤੇ ਨੇ। ਫਿਲਹਾਲ ਇਹੀ ਜਿਹੜਾ ਹੈਗਾ ਮੁੱਢਲੇ ਬਿਆਨ ਦੇ ਵਿੱਚ ਇਹੀ ਆਇਆ, ਬਾਕੀ ਤਫਤੀਸ਼ ਕਰਾਂਗੇ ਜੀ, ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਊ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਮਾਤਾ ਜੀ ਦੇ ਬਿਆਨ ਦੇ ਅਨੁਸਾਰ ਤਾਂ ਇਹੀ ਹੈਗਾ ਕਿ ਉਹ ਡਿਪਰੈਸ਼ਨ 'ਚ ਰਹਿੰਦਾ ਸੀਗਾ ਇਸ ਗੱਲ ਨੂੰ ਲੈ ਕੇ, ਔਰ ਉਦੋਂ ਜਦੋਂ ਉਹਨੇ ਇਹ ਸਟੈਪ ਚੱਕਿਆ ਹੈਗਾ, ਉਦੋਂ ਵੀ ਇਹਨਾਂ ਦੀ ਮਾਂ ਬੇਟੇ ਦੀ ਗੱਲ ਹੋਈ ਆਪਸ ਦੇ ਵਿੱਚ ਕੁਛ ਸਮਾਂ ਪਹਿਲਾਂ, ਤਾਂ ਉਹਨੇ ਇਹੀ ਗੱਲ ਦਾ ਜ਼ਿਕਰ ਕੀਤਾ ਹੈਗਾ ਕਿ ਉਹ ਜਿਹੜਾ ਆੜ੍ਹਤੀ ਹੈਗੇ ਨੇ ਸੋਨੂ ਮੋਨੂ ਨਾਂ ਦੇ, ਉਹਨਾਂ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਉਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਹੈਗਾ ਤੇ ਮੈਂ ਬੜਾ ਪਰੇਸ਼ਾਨ ਹਾਂ, ਮੈਂ ਉਹ ਸਟੈਪ ਤਾਂ ਚੱਕ।
ਸ਼ੁਰੂ ਤਾਂ ਹੋਈ।
ਇਹਦੇ ਵਿੱਚ ਅਸੀਂ ਆਤਮ ਹੱਤਿਆ ਕਰਨ ਲਈ ਮਜਬੂਰ ਦੀ ਜਿਹੜੀ ਹੈਗੀ ਹੈ ਧਾਰਾ BNS ਦੇ ਅਕੋਰਡਿੰਗ ਉਹ ਲਗਾ ਰਹੇ ਹਾਂ ਜੀ, ਦੋਨਾਂ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।